ਗੁਰੂ ਰੂਪ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ Bhai Veer Singh Ji ਦੀ ਕੀਤੀ ਹੋਈ ਗੁਰਬਾਣੀ ਵਿਆਖਿਆ। ਜੈਤਸਰੀ ਦੀ ਵਾਰ, ਪਹਿਲੀ ਪੌੜੀ। ਇਸ ਪੌੜੀ ਵਿੱਚ ਜੋ ਇਸ ਤੋਂ ਪਹਿਲਾਂ ਦੋ ਸ਼ਲੋਕ ਉਚਾਰਨ ਗਏ ਹਨ, ਉਸ ਨੂੰ ਹੋਰ ਖੋਲਦੇ ਹਨ। ਮੂਲ ਪੌੜੀ। ਹਰ ਏਕ ਨਿਰੰਜਨ ਗਾਈਐ ਸਭ ਅੰਤਰ ਸੋਈ, ਕਰਨ ਕਾਰਨ ਸਮਰੱਥ ਪ੍ਰਭ ਜੋ ਕਰੈ ਸੋ ਹੋਈ। ਖਿਨ ਮੈਂ ਥਾਪਿਓ ਥਾਪਦਾ ਤਿਸ ਬਿਨ ਨਹੀਂ ਕੋਈ, ਖੰਡ ਬ੍ਰਹਮੰਡ ਪਾਤਾਲ ਦੀਪ ਰਵਿਆ ਸਭ ਲੋਈ। ਜਿਸ ਆਪ ਬੁਝਾਏ ਸੋ ਬੁਝਸੀ ਨਿਰਮਲ ਜਨ ਸੋਈ। ਅਰਥ, ਇੱਕ ਹਰੀ ਜੋ ਨਿਰੰਜਨ ਹੈ, ਉਸ ਦਾ ਅਸੀਂ ਗਾਇਨ ਕਰੀਏ। ਉਹ ਸਭ ਦੇ ਅੰਦਰ ਰਵ ਰਿਹਾ ਹੈ। ਉਹ ਕਰਨ ਕਾਰਨ ਵਿਖੇ ਸਮਰੱਥ ਹੈ, ਪ੍ਰਭ ਹੈ। ਜੋ ਉਹ ਕੀਤਾ ਚਾਹੇ ਸੋਈ ਹੁੰਦਾ ਹੈ। ਪਲ ਵਿਖੇ ਥਾਪ ਦਿੰਦਾ ਹੈ ਔਰ ਪਲ ਵਿਖੇ ਨਾਸ਼ ਕਰ ਦਿੰਦਾ ਹੈ। ਕਿਉਂ ਜੋ ਦੂਜਾ ਉਸ ਦੇ ਬਾਝ ਕੋਈ ਨਹੀਂ ਹੈ। ਖੰਡਾਂ, ਬ੍ਰਹਿਮੰਡਾਂ, ਪਾਤਾਲਾਂ, ਦੀਪਾਂ ਤੇ ਸਭ ਲੋਕਾਂ ਵਿਖੇ ਉਹੀ ਵਿਆਪ ਰਿਹਾ ਹੈ। ਜਿਸ ਨੂੰ ਉਹ ਆਪ ਬੁਝਾਵੇਗਾ, ਉਹੀ ਇਸ ਭੇਦ ਨੂੰ ਸਮਝੇਗਾ, ਉਹੀ ਜਨ ਪਾਪਾਂ ਦੀ ਮੈਲ ਤੋਂ ਰਹਿਤ ਹੋਵੇਗਾ। ਇਸ ਦਾ ਭਾਵ ਅਰਥ, ਗਾਈਐ ਇੱਥੇ ਸੰਭਾਵਨਾ ਕਿਰਿਆ ਹੈ, ਅਰਥਾਤ ਅਸੀਂ ਸਾਰੇ ਮਿਲ ਕੇ ਉਸ ਦਾ ਜਸ ਗਾਇਨ ਕਰੀਏ। ਇੱਕ ਅਕਾਲ ਪੁਰਖ ਹੀ ਦੇਹ ਨੂੰ ਪੰਜਾਂ ਤੱਤਾਂ ਅਰਥਾਤ ਅਪ, ਤਜ, ਵਾਯੂ, ਪ੍ਰਿਥਵੀ, ਆਕਾਸ਼ ਦੁਆਰਾ ਰਚਦਾ ਤੇ ਫਿਰ ਨਾਸ਼ ਵੀ ਕਰਦਾ ਹੈ। ਜਿਕੁਰ ਬਾਲਕ ਆਪ ਹੀ ਮਿੱਟੀ ਦੇ ਬਰਤਨ ਬਣਾ ਕੇ ਭੰਨ ਸਿੱਟਦਾ ਹੈ, ਫਿਰ ਪ੍ਰਸੰਨ ਰਹਿੰਦਾ ਹੈ। ਇਸੀ ਪ੍ਰਕਾਰ ਈਸ਼ਵਰ ਹਰਖ ਸੋਗ ਤੋਂ ਰਹਿਤ ਹੈ। ਸੁਖਮਨੀ ਸਾਹਿਬ ਜੀ ਵਿੱਚ ਲਿਖਿਆ ਹੈ, ਹਰਨ ਭਰਨ ਜਾਂ ਕਾ ਨੇਤਰ ਫੁਰ, ਅਰਥਾਤ ਅੱਖ ਦੇ ਫੁਰਕਨ ਵਿਖੇ ਸਭ ਕਾਰਜ ਕਰਦਾ ਹੈ। ਪਰ ਇੱਥੇ ਸ਼ੰਕਾ ਉਪਜਦੀ ਹੈ ਕਿ ਜਦ ਸਭ ਥਾਂ ਭਰਪੂਰ ਹੈ ਤਾਂ ਸਾਨੂੰ ਲੱਜਦਾ ਕਿਉਂ ਨਹੀਂ? ਗੁਰੂ ਜੀ ਦੱਸਦੇ ਹਨ ਕਿ ਇਹ ਗੱਲ ਮਨੁੱਖ ਦੇ ਵੱਸ ਦੀ ਨਹੀਂ। ਕਰਤਾਰ ਆਪ ਜਿਸ ਨੂੰ ਬੁਝਾਵੇ ਸੋਈ ਬੁੱਝੇਗਾ। ਇਸ ਲਈ ਆਪਣੇ ਕਰਮਾਂ ਦਾ ਭਰੋਸਾ ਛੱਡ ਕੇ ਉਸੇ ਦੀ ਕਿਰਪਾ ਤੇ ਆਸਰਾ ਰੱਖਣਾ ਯੋਗ ਹੈ, ਕਿਉਂਕਿ ਜੀਵ ਤਾਂ ਪਾਪਾਂ ਕਰਕੇ ਕਿਸੇ ਗੱਲ ਜੋਗਾ ਨਹੀਂ ਰਿਹਾ। ਅਰ ਕਰਮ ਕਾਂਡ ਜੋ ਪੁਰਖ ਮੁਕਤੀ ਵਾਸਤੇ ਕਰਦੇ ਹਨ, ਸੋ ਹੰਕਾਰ ਆਦਿਕ ਪਾਪਾਂ ਨਾਲ ਮਿਲੇ ਹੋਏ ਹੁੰਦੇ ਹਨ, ਉਹਨਾਂ ਨਾਲ ਪ੍ਰਸੰਨ ਨਹੀਂ ਹੋ ਸਕਦਾ। ਇਸ ਲਈ ਕੇਵਲ ਕਰਤਾਰ ਦੀ ਕਿਰਪਾ ਤੇ ਭਰੋਸਾ ਰੱਖਣਾ ਚਾਹੀਏ। ਮਹਾਰਾਜ ਜੀ ਆਖਦੇ ਹਨ, ਆਪਣਾ ਲਾਇਆ ਪਿਰਮ ਨ ਲਗਈ ਜੇ ਲੋਚੈ ਸਭ ਕੋਏ, ਇਹ ਪਿਰਮ ਪਿਆਲਾ ਖਸਮ ਕਾ ਜੈ ਭਾਵੈ ਤੈਂ ਦੇ।
ਇਹ ਪ੍ਰੇਮ ਰੂਪੀ ਪਿਆਲਾ ਜੋ ਹੈ, ਸੋ ਆਪਣੇ ਚਾਹਿਆਂ ਨਹੀਂ ਮਿਲਦਾ। ਪਰਮੇਸ਼ਰ ਪਤੀ ਜਿਸ ਨੂੰ ਚਾਹੇ ਬਖਸ਼ਦਾ ਹੈ। ਪਦ ਅਰਥ। ਆਦ ਤੋਂ ਭਾਵ ਹੈ ਮੁੱਢ, ਮੱਧ ਵਿਚਕਾਰ, ਅੰਤ ਤੋਂ ਭਾਵ ਹੈ ਛੇਕੜ, ਪੂਰਨ ਤੋਂ ਭਾਵ ਹੈ ਭਰਪੂਰ, ਰਮਣੰ ਯਾਨੀ ਪਸਰਿਆ ਹੋਇਆ, ਅਘ ਯਾਨੀ ਪਾਪ, ਜਗਦੀਸ਼ਵਰੈ ਭਾਵ ਜਗਤ ਦਾ ਮਾਲਕ, ਪੇਖਨ ਯਾਨੀ ਦੇਖਣਾ, ਦ੍ਰਿੜੀਐ ਯਾਨੀ ਪੱਕਿਆਂ ਕਰੀਏ, ਸਰਬਤਰ ਯਾਨੀ ਸਭ ਥਾਂ, ਰਾਚ ਯਾਨੀ ਲਗੇ ਰਹੋ, ਰੰਗ ਯਾਨੀ ਪ੍ਰੇਮ, ਸਾਚ ਯਾਨੀ ਪਰਮੇਸ਼ਰ, ਨਿਰੰਜਨ ਤੋਂ ਭਾਵ ਹੈ ਮਾਇਆ ਤੋਂ ਰਹਿਤ, ਉਥਾਪਦਾ ਯਾਨੀ ਨਾਸ਼ ਕਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।